ਹੈ ਜੇ ਅਸੀਂ ਕਵਰ ਕੀਤੀ ਹੈ ਨਾ, ਉਹਦਾ 4,84,000 ਰੁਪਏ 2012 ਚ ਪੇ ਕੀਤਾ।
ਤੇ ਉਹ ਦਿਖਾ ਦੇ ਉੱਤੇ ਕਿ ਕਈ ਵਾਰੀ ਉਹਨਾਂ ਨੂੰ ਪਹੁੰਚ ਨਹੀਂ ਰਹੇ ਉਹਨਾਂ ਦਾ ਇਹ ਕਹਿਣਾ ਸੀ।
ਤੁਸੀਂ ਪਹੁੰਚ ਨਹੀਂ ਰਹੇ, ਕਹਿਣ ਦਾ ਮਤਲਬ ਹੈ ਕਿ
ਰਿਪਲਾਈ ਦਿੱਤੀ ਉੱਥੇ ਪ੍ਰੋਪਰ।
ਅੱਛਾ।
ਕਾਰਵਾਈ ਜੇ ਰਿਪਲਾਈ ਦਿੱਤੀ ਹੈ, ਇਹੋ ਹੀ ਗੱਲਾਂ ਕਿ ਇਹ ਸਿਰਫ ਸਾਡਾ ਜਿਹੜਾ ਹੈਗਾ ਪ੍ਰਾਪਰਟੀ ਦਾ ਡਿਸਪਿਊਟ ਹੈ, ਉਹਨੂੰ ਲੈ ਕੇ ਸਾਰੀਆਂ ਝੂਠੀਆਂ ਗੱਲਾਂ ਹੋਈਆਂ।
ਠੀਕ।
ਇਹ ਪ੍ਰੋਪਰ ਰਿਪਲਾਈ ਦਿੱਤੀ ਹੈ ਮੌਕੇ ਇਸ ਚੀਜ਼ ਦੀ।
ਪਤਾ ਕੀ, ਦੇਖੋ, ਜਿਹੜੀ ਚੀਜ਼ ਦਾ ਉਹਨਾਂ ਨੇ ਕਿਹਾ, ਜਿਵੇਂ ਸਪੋਜ਼ ਕਰੋ ਉਹਨਾਂ ਨੇ ਕਿਹਾ ਤਾਂ ਕਿ ਪਾਰਕਿੰਗ ਨਹੀਂ ਹੈਗੀ, ਤੁਸੀਂ ਬਾਹਰ ਦਾ ਦੱਸਤਾ ਪਾਰਕਿੰਗ, ਲੇਕਿਨ ਕਹਿੰਦੇ ਕਿ ਜੀ ਥੱਲੇ ਬੇਸਮੈਂਟ ਹੈ ਨਾ, ਉਹ ਐਜ਼ ਏ ਯੂਜ਼ ਤੁਸੀਂ ਪਾਰਕਿੰਗ ਕਰਨੀ ਸੀ ਕਿ ਉਹਦਾ ਨਕਸ਼ਾ ਪਾਸ ਹੈ ਜਾਂ ਨਕਸ਼ਾ ਨਹੀਂ ਹੈਗਾ।
ਉਹ ਖਾਲੀ ਪਈ ਹੈ, ਮੈਂ ਤੁਹਾਨੂੰ ਦਿਖਾ।
ਹਾਂ, ਬਸ ਉਹ
ਉਹਨੇ ਵੀਡੀਓ ਜਿਹੜੀ ਦਿਖਾਈ ਹੈ ਨਾ,
ਵੀਡੀਓ ਫੋਟੋ ਦਿਖਾ ਰਿਹਾ, ਉਹ ਪੁਰਾਣੇ ਹੋਟਲ ਦੇ ਦਿਖਾ ਰਿਹਾ ਜਿਹੜਾ ਪੁਰਾਣਾ ਸੀ?
ਪੁਰਾਣੀਆਂ ਨਹੀਂ, ਪਿੱਛੇ ਜਦੋਂ
ਪਤਾ ਕੀ, ਜੇ ਦੇਖੋ, ਜਿਹੜੀ ਚੀਜ਼ ਦਾ ਉਹਨਾਂ ਨੇ ਕਿਹਾ, ਜਿਵੇਂ ਸਪੋਜ਼ ਕਰੋ ਉਹਨਾਂ ਨੇ ਕਿਹਾ ਤਾਂ ਕਿ ਪਾਰਕਿੰਗ ਨਹੀਂ ਹੈਗੀ, ਤੁਸੀਂ ਬਾਹਰ ਦਾ ਦੱਸਤਾ ਪਾਰਕਿੰਗ, ਲੇਕਿਨ ਕਹਿੰਦੇ ਕਿ ਜੀ ਥੱਲੇ ਬੇਸਮੈਂਟ ਹੈ ਨਾ, ਉਹ ਐਜ਼ ਏ ਯੂਜ਼ ਤੁਸੀਂ ਪਾਰਕਿੰਗ ਕਰਨੀ ਸੀ ਕਿ ਉਹਦਾ ਨਕਸ਼ਾ ਪਾਸ ਹੈ ਜਾਂ ਨਕਸ਼ਾ ਨਹੀਂ ਹੈਗਾ।
ਬੈਂਕਟ ਹਾਲ ਬਣਾਇਆ।
ਉਹ ਖਾਲੀ ਪਈ ਹੈ, ਮੈਂ ਤੁਹਾਨੂੰ ਦਿਖਾ
ਹਾਂ, ਬਸ ਉਹ
ਉਹਨੇ ਵੀਡੀਓ ਜਿਹੜੀ ਦਿਖਾਈ ਹੈ ਨਾ,
ਅੱਛਾ, ਜਿਹੜੀ ਵੀਡੀਓ ਫੋਟੋ ਦਿਖਾ ਰਿਹਾ, ਉਹ ਪੁਰਾਣੇ ਹੋਟਲ ਦੇ ਦਿਖਾ ਰਿਹਾ ਜਿਹੜਾ ਪੁਰਾਣਾ ਸੀ?
ਪੁਰਾਣੀਆਂ ਨਹੀਂ, ਪਿੱਛੇ ਜਦੋਂ ਡੈਕੋਰੇਸ਼ਨ ਵਗੈਰਾ ਹੋਈ ਹੈ, ਕੁਝ ਹਿੱਸਾ ਜਿਹੜਾ ਪਿੱਛੇ
ਥੱਲੇ ਬੈਂਕਟ ਹਾਲ 'ਚ।
ਨਹੀਂ ਨਹੀਂ, ਜਿਹੜਾ ਬੈਂਕਟ ਹਾਲ ਤੁਹਾਡਾ ਜਿਹੜਾ ਪਹਿਲਾਂ ਸੀਗਾ।
ਪਾਰਕਿੰਗ।
ਹਾਂਜੀ।
ਤੇ ਉਹਦੀ ਤੇ ਨਹੀਂ ਫੋਟੋ ਦਿਖਾ ਰਿਹਾ?
ਉਹਦੀਆਂ ਵੀ ਹੈਗੀਆਂ, ਪਲੱਸ ਜਦੋਂ ਪਿਛਲਾ ਹਾਲ ਡੈਕੋਰੇਟ ਕੀਤਾ ਨਾ, ਜਿਹੜਾ ਪਿਛਲਾ ਹਾਲ ਹੈ ਜਿੱਥੇ ਚਾਹ ਆਪਾਂ ਪਿੱਛੇ ਜਿਹੇ ਨੇ ਜਦੋਂ ਜਿੱਦਣ ਫੜੇ ਜਾਣ ਤੋਂ ਪਹਿਲਾਂ ਇੱਕ ਲਾਸਟ ਪ੍ਰੈਸ ਕਾਨਫਰੰਸ ਕੀਤੀ, ਉਸ ਹਾਲ ਦੀਆਂ ਹੈਗੀਆਂ ਨਾਲ ਕੁਝ ਵੀਡੀਓਜ਼।
ਹਾਂਜੀ, ਹਾਂਜੀ, ਹਾਂਜੀ।
ਨਹੀਂ ਨਹੀਂ, ਇਹ ਦੇਖਣਾ, ਵੀਡੀਓ ਪਹਿਲੇ ਦੇਖ ਲੈ।
ਅਸੀਂ ਬੈਠੇ ਹਾਂ, ਬਹੁਤ ਸਾਰੀਆਂ ਖਾਮੀਆਂ ਪਾਈਆਂ ਗਈਆਂ ਨੇ, ਕੀ ਕਹਿਣਾ ਚਾਹੋਗੇ ਸਰ?
ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ 2012 ਦੇ ਵਿੱਚ ਇਹੋ ਹੀ ਸੰਦੀਪ ਗੌਰ ਸੀ ਤੇ ਵਨੀਤ ਮਹਾਜਨ ਇਹ ਐਲੀਗੇਸ਼ਨ ਇੱਕ ਲੋਕਲ ਐਮਐਲਏ ਨੇ ਲਗਾਉਂਦੇ ਸੀਗੇ ਕਿ ਸਾਡੀ ਬਿਲਡਿੰਗ ਬਿਲਕੁਲ ਠੀਕ ਹੈ, ਇੱਥੇ ਇਦਾਂ ਦੀ ਕੋਈ ਇਲੀਗਲ ਕੰਸਟਰਕਸ਼ਨ ਨਹੀਂ ਹੋਈ, ਤੇ ਇਹ ਕਹਿੰਦੇ ਆ ਕਿ ਮੰਤਰੀ ਹੈ ਜਾਂ ਐਮਐਲਏ ਸਾਡਾ ਜ਼ਬਰਦਸਤੀ ਬਿਲਡਿੰਗ ਦਾ ਨੁਕਸਾਨ ਕਰਨਾ ਚਾਹੁੰਦਾ। ਮੈਨੂੰ ਤੇ ਇਹ ਨਹੀਂ ਸਮਝ ਆ ਰਹੀ ਹੈ, ਉਦੋਂ ਝੂਠ ਬੋਲ ਰਹੇ ਸੀ ਕਿ ਅੱਜ ਝੂਠ ਬੋਲ ਰਹੇ ਆ। ਇਸ ਦੇ ਪਿੱਛੇ ਇਹਨਾਂ ਦਾ ਕੀ ਕਾਰਨ ਹੈ, ਮੈਂ ਤੁਹਾਨੂੰ ਸਾਰਾ ਦੱਸਣਾ ਚਾਹੁੰਦਾ। ਵਨੀਤ ਮਹਾਜਨ ਨੇ ਮੇਰੇ ਤੇ ਤੇ ਮੇਰੀ ਮਦਰ ਦੇ ਪ੍ਰਾਪਰਟੀ ਨੂੰ ਲੈ ਕੇ ਮਲਟੀਪਲ ਜਿਹੜੇ ਕੇਸਿਸ ਪਾਏ ਹੋਏ ਆ, ਸਾਡੇ ਮਲਟੀਪਲ ਡਿਸਪਿਊਟ ਚੱਲ ਰਹੇ ਨੇ। ਇਹ FIR number 13 ਹੈਗੀ ਹੈ ਜੀ। ਵਨੀਤ ਨੇ ਲਾਸਟ ਈਅਰ ਮੇਰੇ ਤੇ ਅਟੈਕ ਕੀਤਾ ਸੀ। ਉਹਦਾ ਕਾਰਨ ਇਹ ਸੀ ਕਿ ਇਹਨੇ ਮਦਰ ਦੀ ਪ੍ਰਾਪਰਟੀ ਦੇ ਦੋ ਜਾਲੀ ਬਿਆਨੇ ਬਣਾ ਲਏ, ਜਿਸ ਦੀ ਪੈਰਵਾਈ, ਮਦਰ ਦੀ ਏਜ ਤੁਸੀਂ ਦੇਖ ਰਹੇ ਹੋ, ਤੇ ਵਿਚਾਰੇ ਅਫਸਰਾਂ ਦਫ਼ਤਰਾਂ 'ਚ ਜਾ ਨਹੀਂ ਸਕਦੀ, ਜਿਹਦੀ ਪੈਰਵਾਈ ਮੈਂ ਕਰ ਰਿਹਾ ਸੀ, ਜਿਸ ਦੇ ਤੇ FIR number 13 ਦਰਜ ਹੋਈ ਤੇ ਨਾਲੇ ਖੋਹ ਦਾ ਪਰਚਾ ਦਰਜ ਹੋਇਆ, ਠੀਕ ਹੈ। ਉਸ ਤੋਂ ਬਾਅਦ ਇਹ FIR number 88 ਹੈ ਜੀ, ਜਿਹੜਾ ਕਿ ਮਦਰ ਦਾ ਨੇ ਜਾਲੀ ਬਿਆਨਾ ਬਣਾਇਆ ਸੀਗਾ, ਇਸ ਤੇ ਜਿਹੜਾ ਪਰਚਾ ਦਰਜ ਹੋਇਆ, ਜਿਸ ਵਿੱਚ ਇਹ ਜੇਲ੍ਹ ਵੀ ਜਾ ਕੇ ਆਇਆ। ਜੇਲ੍ਹ ਜਾਣ ਤੋਂ ਬਾਅਦ ਇਹਨੇ ਆ ਕੇ ਮੈਨੂੰ ਤੇ ਮਦਰ ਨੂੰ ਥ੍ਰੈਟ ਕੀਤਾ, ਜਿਸ ਤੇ ਮੈਂ ਇਹਦੇ ਉੱਪਰ ਫਿਰ ਦੁਬਾਰਾ ਮਾਨਯੋਗ ਸੀਪੀ ਅੰਮ੍ਰਿਤਸਰ ਨੂੰ ਐਪਲੀਕੇਸ਼ਨ ਦਿੱਤੀ। ਉਸ ਐਪਲੀਕੇਸ਼ਨ ਦੇ ਉੱਪਰ ਇੱਕ DDR ਕੱਟੀ ਗਈ ਕਿ ਜਿਸ 'ਚ ਥ੍ਰੈਟ ਕਰਦਾ ਪਾਇਆ ਗਿਆ, ਜਿਸ ਤੇ ਮੈਂ ਇਹਦੀ ਬੇਲ ਦੀ ਕੈਂਸਲੇਸ਼ਨ ਦੀ ਮੰਗ ਕੀਤੀ ਹੋਈ ਹੈ, ਜਿਹੜੀ ਕਿ ਸੈਸ਼ਨ ਕੋਰਟ ਦੇ ਵਿੱਚ ਪੈਂਡਿੰਗ ਹੈ। ਇਹ ਮੇਰੇ ਤੇ ਪ੍ਰੈਸ਼ਰ ਬਣਾ ਰਿਹਾ ਇਹਨਾਂ ਚੀਜ਼ਾਂ ਦੇ ਨਾਲ ਕਿ ਕਿਸੇ ਤਰੀਕੇ ਜਿਹੜਾ ਹੈਗਾ ਕਿ ਮੈਂ ਇਹਨਾਂ ਨੂੰ ਪ੍ਰਾਪਰਟੀ 'ਚ ਦਬਾ ਸਕਾਂ।
ਬਾਕੀ ਇਹਦੇ ਕਰੈਕਟਰ ਨੂੰ ਦੱਸਣ ਲਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਵਨੀਤ ਮਹਾਜਨ ਦੀ ਵਾਈਫ ਹੈ ਸੋਨੀਆ ਮਹਾਜਨ, ਜੋ ਕਰ ਰਹੀ ਹੈ, ਇਸ ਨੇ ਸਿਕਿਉਰਿਟੀ ਲੈਣ ਲਈ ਆਪਣੇ ਉੱਪਰ ਇੱਕ ਝੂਠਾ ਅਟੈਕ ਕਰਾਇਆ, ਜਿਹੜਾ ਕਿ ਤੁਸੀਂ ਸਾਰੇ ਮੀਡੀਆ ਵਾਲੇ ਆਲਰੇਡੀ ਜਾਣਦੇ ਹੋ, ਜਿਸ ਵਿੱਚ ਆਲਰੇਡੀ ਇਹ ਜੇਲ੍ਹ ਕੱਟ ਕੇ ਆ ਚੁੱਕਾ। ਜੇਲ੍ਹ ਵਿੱਚ ਵੀ ਇਹ ਤੇ ਇੱਕ FIR ਦਰਜ ਹੋਈ, ਉੱਥੇ ਵੀ ਕੋਈ ਮੈਨੀਪੂਲੇਟਿੰਗ ਕਰਦਾ ਫੜਿਆ ਗਿਆ ਪ੍ਰਿਜ਼ਨ ਐਕਟ ਦੇ ਵਿੱਚ। ਇਹ ਚੌਥੀ FIR ਹੈ ਇਸ ਬੰਦੇ ਤੇ। ਇਸ ਤੋਂ ਬਾਅਦ ਇਹਨੇ ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਕਿ ਆਪਣੀ ਸਿਕਿਉਰਿਟੀ ਵਾਸਤੇ, ਜਿਸ ਵਿੱਚ ਹਾਈ ਕੋਰਟ ਨੇ, ਅਸੀਂ ਵੀ ਇੱਕ ਕੇਸ ਪਾਇਆ ਇਹਦੇ ਅਗੇਂਸਟ, ਇਸ ਨੂੰ ਹਾਈ ਕੋਰਟ ਨੇ 50,000 ਰੁਪਇਆ ਫਾਈਨ ਪਾਇਆ ਇਹਦੇ ਵਿੱਚ। ਇਸ ਤੋਂ ਬਾਅਦ ਮੈਂ ਕਰਾਂਗਾ ਜੀ, ਇਹ ਜਿਹੜੀ ਗੌਰਸੀ ਜੀ ਜੋ ਕਹਿ ਰਹੇ ਨੇ, ਅਸੀਂ ਜਿਹੜੀ ਆਪਣੀ ਹੋਟਲ ਦੀਆਂ ਹੈਗੀਆਂ CLU ਪੇ ਕੀਤੀ ਹੋਈ ਹੈ 2000 ਸੰਨ ਦੇ ਵਿੱਚ, 2012 ਦੇ ਵਿੱਚ ਅਸੀਂ ਕੰਪਾਊਂਡਿੰਗ ਫੀਸ ਵੀ ਪੇ ਕੀਤੀ ਹੋਈ ਹੈ। ਇਹ ਸਿਰਫ ਤੇ ਸਿਰਫ ਸਾਡੇ ਤੇ ਇੱਕ ਪ੍ਰੈਸ਼ਰ ਬਣਾਉਣ ਲਈ, ਪ੍ਰਾਪਰਟੀ ਨੂੰ ਸਾਡੀ ਹਥਿਆਉਣ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ। ਇਹ ਜਿਹੜਾ ਸੰਦੀਪ ਗੌਰਸੀ ਹੈ, ਇਹ ਵੀ ਇਨਲੀਗਲ ਸਿਕਿਉਰਿਟੀ ਯੂਜ਼ ਕਰ ਰਿਹਾ। ਇਹ ਕਹਿੰਦਾ ਸੀ, ਸਿਕਿਉਰਿਟੀ ਇਸ ਬੇਸ ਤੇ ਲਿੱਤੀ ਸੀ, ਇਹ ਕਹਿੰਦਾ ਸੀ ਕਿ ਵਨੀਤ ਮਹਾਜਨ ਦਾ ਮੈਂ ਵਕੀਲ ਹਾਂ, ਸਾਡਾ ਅਨਿਲ ਜੋਸ਼ੀ ਦੇ ਨਾਲ ਝਗੜਾ ਚੱਲਦਾ। ਵਨੀਤ ਮਹਾਜਨ ਦਾ ਤੇ ਸੱਚ ਦੁਨੀਆ ਦੇ ਸਾਹਮਣੇ ਆ ਗਿਆ। ਇਹਦਾ ਸੱਚ ਸਾਹਮਣੇ ਲਿਆਉਣ ਲਈ ਇੱਕ ਮੈਂ CP ਸਾਹਿਬ ਨੂੰ ਤੇ ADGP security ਸਾਹਿਬ ਨੂੰ ਤੇ DGP ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਮੈਂ ਸਾਰੇ ਫੈਕਟ ਲਿਖੇ ਆ ਤੇ ਇਹ ਵਨੀਤ ਮਹਾਜਨ ਨੂੰ ਆਪਣੀ ਸਿਕਿਉਰਿਟੀ ਕਵਰ ਇਨਲੀਗਲ ਤੌਰ ਤੇ ਪ੍ਰੋਵਾਈਡ ਕਰਦਾ ਪਿਆ, ਜਿਹਦੀਆਂ ਕਿ CCTV footage ਵੀ ਮੈਂ ਦਿੱਤੀਆਂ। ਇਹ ਸਾਰੀਆਂ ਇਹਨਾਂ ਚੀਜ਼ਾਂ ਨੂੰ ਕਰਦੇ ਹੋਏ ਇਹ ਝੂਠੀਆਂ ਕਹਾਣੀਆਂ ਬਣਾ ਕੇ, ਮੈਨੀਪੂਲੇਸ਼ਨ ਕਰਕੇ ਸਾਡੇ ਤੇ ਪ੍ਰੈਸ਼ਰ ਬਣਾ ਰਹੇ ਆ।
ਲੇਕਿਨ ਮਹਾਜਨ ਸਾਹਿਬ, ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਨਾਂ ਦੀ ਕਾਨਫਰੰਸ ਇਹ ਹੈ ਕਿ ਤੁਸੀਂ ਜਿਹੜੀ ਜਗ੍ਹਾ ਤੇ ਤੁਸੀਂ NOCs ਲਿੱਤੀਆਂ ਨੇ ਜਾਂ ਤੁਸੀਂ ਜਿਹੜੀਆਂ ਚੀਜ਼ਾਂ ਦੀ ਗੱਲ ਕਰ ਰਹੇ ਹੋ, ਉਹ ਇਨਲੀਗਲ ਨੇ। ਜਿਸ ਜਗ੍ਹਾ ਤੇ ਤੁਸੀਂ ਆਪਣਾ ਇੱਕ ਛੋਟਾ ਜਿਹਾ ਹਾਲ ਬਣਾਇਆ, ਉਸ ਜਗ੍ਹਾ ਤੇ ਪਾਰਕਿੰਗ ਦਿਖਾਈ ਗਈ ਹੈ। ਦੂਸਰੇ ਨੰਬਰ ਤੇ ਮੈਂ ਕਿਹਾ ਕਿ ਜਿਹੜੇ ਰੂਮਸ ਬਣਾਏ ਗਏ ਨੇ, ਪਿਛਲੇ ਪਾਸੇ ਡਕਟ ਜਿਹੜੀ ਛੱਡੀ ਜਾਂਦੀ ਆ, ਐਕਸਟਰਾ ਜਿਹੜੀ ਐਗਜ਼ਿਟ ਹੁੰਦੀ ਹੈ, ਐਮਰਜੈਂਸੀ ਐਗਜ਼ਿਟ ਹੈ, ਉਹਨੂੰ ਵੀ ਤੁਸੀਂ ਇਸਤੇਮਾਲ ਕੀਤਾ। ਇਹ ਐਲੀਗੇਸ਼ਨ ਹੈ।
ਸਾਡੀਆਂ ਪਿੱਛੇ ਪੌੜੀਆਂ ਨੇ ਜੀ, ਐਮਰਜੈਂਸੀ ਐਗਜ਼ਿਟ ਵੀ ਹੈਗੀ ਹੈ। ਇਹ ਝੂਠ ਕਹਿ ਰਹੇ ਆ। ਜਿਹੜੀ ਪਿਛਲੀ ਜਗ੍ਹਾ ਅਸੀਂ ਉਹਨੂੰ ਕੰਪਾਊਂਡ ਕਰਾਇਆ ਹੋਇਆ, ਇਹ ਕਾਰਪੋਰੇਸ਼ਨ ਤੋਂ ਤੁਸੀਂ ਪੁੱਛ ਸਕਦੇ ਹੋ। ਅਗਲੇ ਪਾਸੇ ਤੁਸੀਂ ਆਏ ਹੋ, ਤੁਸੀਂ ਸਾਰਿਆਂ ਨੇ ਇੱਥੇ ਪਾਰਕਿੰਗ ਕੀਤੀ ਹੈ, ਤੁਹਾਡੇ ਸਾਹਮਣੇ ਹਾਊਸ ਲਾਈਨ ਮੈਂ ਛੱਡੀ ਹੋਈ ਹੈ। ਠੀਕ ਹੈ, ਜੇ ਤੁਸੀਂ ਬੇਸਮੈਂਟ ਦਿਖਾਉਣਾ ਚਾਹੁੰਦੇ ਹੋ, ਉੱਥੇ ਗੰਦ ਪਿਆ, ਖਾਲੀ ਪਿਆ ਫਰੰਟ ਤੋਂ, ਤੁਹਾਨੂੰ ਮੈਂ ਉਹ ਵੀ ਦਿਖਾ ਸਕਦਾ। ਇਹ ਸਿਰਫ ਤੇ ਸਿਰਫ ਸਾਡੇ ਤੇ ਪ੍ਰੈਸ਼ਰ ਇਸ ਕਰਕੇ ਬਣਾ ਰਹੇ ਆ, ਕਿਤੇ ਮੈਂ ਵਨੀਤ ਦੀ ਬੇਲ ਨਾ ਕੈਂਸਲ ਕਰਾ ਦਾਂ। ਇੱਕ ਮਦਰ ਨੇ ਹਾਈ ਕੋਰਟ ਦੇ ਵਿੱਚ ਜਿਹੜੀ ਇਸ ਪ੍ਰਾਪਰਟੀ ਦੇ ਵਿੱਚ ਵਨੀਤ 24% ਦਾ ਸ਼ੇਅਰ ਹੋਲਡਰ ਹੈ, ਜਿਹੜੀ 2018 ਚ ਮਦਰ ਨੇ ਇਹਦੇ ਨਾਂ ਤੇ ਕੀਤਾ ਸੀਗਾ, ਉਹਦੀ ਵੀ ਸੀਨੀਅਰ ਸਿਟੀਜ਼ਨ ਐਕਟ ਦੇ ਵਿੱਚ ਅਸੀਂ ਕੈਂਸਲੇਸ਼ਨ ਪਾਈ ਹੋਈ ਹੈ ਹਾਈ ਕੋਰਟ ਦੇ ਵਿੱਚ। ਇਹਨੂੰ ਇਹ ਹੈਗਾ ਕਿ ਕਿਤੇ ਮੇਰੀਆਂ ਚੀਜ਼ਾਂ ਮੇਰੇ ਕੋਲ ਹੱਥੋਂ ਖੁੱਸ ਨਾ ਜਾਣ, ਇਹਨਾਂ ਤੇ ਇੰਨਾ ਕੁ ਪ੍ਰੈਸ਼ਰ ਬਣਾਓ, ਇੰਨਾ ਕੁ ਪ੍ਰੈਸ਼ਰ ਬਣਾਓ, ਇਹ ਮੇਰੇ ਅੱਗੇ ਹੱਥ ਜੋੜ ਜਾਣ।
ਲੇਕਿਨ ਉਹ ਹਾਈ ਕੋਰਟ ਦੇ ਜਿਹੜੇ ਹੈਗੇ ਆ ਨੋਟਿਸ ਦੀ ਗੱਲ ਕਰ ਕਰਦੇ ਕਿ ਅਸੀਂ ਐਮਟੀਪੀ ਨੂੰ ਕਹਿ ਰਹੇ ਹਾਂ ਉਹ
ਹਾਈ ਕੋਰਟ ਦੇ ਜੇ ਨੋਟਿਸਾਂ ਦੀ ਗੱਲ ਕਰੀਏ, ਦੇਖੋ ਗੱਲ ਹੈ ਕਿ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਇਹ ਤੇ ਪੜ੍ਹ ਸਕਦੇ ਹੋ ਤੁਸੀਂ ਕਿ ਲਿਖਿਆ ਹੋਇਆ ਕਿ ਜਿਹੜੀ ਰਿਟ ਡਿਸਮਿਸ ਹੋਈ ਹੈ। ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ।
ਰਿਟ ਡਿਸਮਿਸ ਹੋਈ ਹੈ ਜੀ?
ਇਹ ਰਿਟ ਡਿਸਮਿਸ ਹੋਈ ਹੈ ਜੀ ਡੇਟ 11/2/2025 ਨੂੰ।
ਲੇਕਿਨ ਉਹ ਲੇਕਿਨ ਤੀਜੇ ਮਹੀਨੇ ਦੀ ਦੱਸ ਰਹੇ ਨੇ ਕਿ ਤੀਜੇ ਮਹੀਨੇ
ਸੇਮ ਡੇ। ਤੀਜੇ ਮਹੀਨੇ ਕੋਈ ਰਿਟ ਨਹੀਂ ਹੈਗੀ ਜੀ, ਝੂਠ ਹੈ ਜੀ। ਇਹ ਡੇਟ ਇਹਦੇ ਥੱਲੇ ਲਿਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ 11/2/2025।
ਤੇ ਇੱਕੋ ਬੱਤੀ ਦਾ ਵੀ ਕਹਿੰਦੇ ਕਿ ਤੁਹਾਡਾ ਬੱਤੀ ਦਾ ਕਨੈਕਸ਼ਨ ਕੱਟਣ ਵਾਸਤੇ ਵੀ।
ਦੇਖੋ ਜੀ, ਮੇਰਾ ਬੱਤੀ ਦਾ ਕਨੈਕਸ਼ਨ 1993 ਦਾ ਹੈਗਾ। ਮੈਂ ਅੱਜ ਦੀ ਬਿਲਡਿੰਗ ਬਣਾਈ ਨਹੀਂ, ਨਾ ਇਸ ਬਿਲਡਿੰਗ ਦੇ ਵਿੱਚ ਕੋਈ ਨਵੀਂ ਕੰਸਟਰਕਸ਼ਨ ਹੋਈ ਹੈ। ਮੇਰੇ ਖਿਆਲ ਤੁਸੀਂ ਵੀ ਇੱਥੇ ਬੜੀ ਵਾਰੀ ਆ ਚੁੱਕੇ ਹੋ। ਇਹੋ ਹੀ ਸੰਦੀਪ ਗੌਰ ਸੀ ਤੇ ਵਨੀਤ ਮਹਾਜਨ ਹੀ ਇੱਥੇ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਆ। ਵਨੀਤ ਮਹਾਜਨ ਨੂੰ ਇੱਕ ਗੱਲ ਪੁੱਛੋ ਕਿ ਇਹਦਾ ਆਪਣਾ ਆਫਿਸ ਕਿੱਥੇ ਹੈ? ਇਸੇ ਬਿਲਡਿੰਗ 'ਚ ਹੀ ਹੋ। ਹਾਂ, ਇੱਕ ਕੋਰਟ ਨੇ ਇਹਦੇ ਅਗੇਂਸਟ ਇੱਕ ਆਰਡਰ ਪਾਸ ਕੀਤਾ ਹੋਇਆ ਹੈ ਵਰਿੰਦਰ ਕੁਮਾਰ ਜੱਜ ਜੀ ਨੇ ਇੱਥੇ ਕਿ ਇਹ ਬਿਲਡਿੰਗ ਦੇ ਵਿੱਚ ਕਿਸੇ ਦਾ ਤਾਂ ਇੰਟਰਫੇਅਰ ਨਹੀਂ ਕਰ ਸਕਦਾ।
ਜਿਹੜੀ ਲੇਡੀਜ਼ ਨੇ ਤੁਹਾਡੇ ਵੱਲੋਂ ਪਾਈ ਹੋਈ ਹੈ, ਉਹ ਲੇਡੀਜ਼ ਕੀ ਲੱਗਦਾ?
ਉਹ ਲੇਡੀਜ਼ ਦੀ ਜੇ ਗੱਲ ਆ ਜਾਈਏ, ਜਿਹੜੀ ਲੇਡੀਜ਼ ਦੀ ਕੰਪਲੇਂਟ ਕਰ ਰਹੀ ਹੈ, ਜਿਹੜੀ ਲੇਡੀਜ਼ ਇਹ ਕੰਪਲੇਂਟ ਕਰ ਰਹੀ ਹੈ, ਇਹ 'ਚ ਮੈਂ ਦੱਸਣਾ ਚਾਹੁੰਦਾ ਕਿ ਵਨੀਤ ਦਾ ਜਿਹੜਾ ਡਿਵੋਰਸ ਹੈ ਪਿਛਲੇ ਸਾਲ 9/4/2024 ਦੇ ਵਿੱਚ ਹੋਇਆ। ਉਹਨੂੰ ਆਇਆ ਇੱਥੇ ਪੂਰਾ ਇੱਕ ਸਾਲ ਵੀ ਨਹੀਂ ਹੋਇਆ ਤੇ ਉਹਨੂੰ 35 ਸਾਲ ਪੁਰਾਣੀ ਬਿਲਡਿੰਗ ਬਾਰੇ ਕਿੱਦਾਂ ਪਤਾ ਲੱਗ ਗਿਆ? ਇਹ ਵਨੀਤ ਮਹਾਜਨ ਤੇ ਸੰਦੀਪ ਗੋਰਸੀ ਦਾ ਪੜਿਆ ਪੜਾਇਆ ਝੂਠ ਹੈ ਜਿਹੜਾ ਬੋਲਦੀ ਪਈ ਹੈ।
ਤੇ ਨਹੀਂ, ਉਹਨਾਂ ਨੇ ਕਿਸ ਭਾਵ ਤੇ ਜਿਹੜਾ ਕੇਸ ਤੁਹਾਡੇ ਤੇ ਦਾਇਰ ਕੀਤਾ?
ਕਿੰਨੇ?
ਸੋਨੀਆ ਨੇ, ਲੇਡੀਜ਼ ਨੇ।
ਸੋਨੀਆ ਨੇ ਕੇਸ ਇਹ ਦਾਇਰ ਕਰਤਾ ਜੀ ਚੁੱਕ ਕੇ ਦੀ, ਜਦ ਕਿ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਇਹ ਕਹਿੰਦੀ ਜੀ ਪੀਆਈਐਲ ਪਾ ਰਹੇ ਆ। ਉਹਨਾਂ ਨੇ ਕਿਹਾ ਤੁਹਾਡੀ ਲੋਕਲ ਸਟੈਂਡ ਬਣਦੀ ਨਹੀਂ ਇਸ ਚੀਜ਼ ਦੇ ਉੱਪਰ, ਸਾਡਾ ਫੈਮਿਲੀ ਡਿਸਪਿਊਟ ਚੱਲ ਰਿਹਾ ਤੇ ਤੁਸੀਂ ਕਿੱਦਾਂ ਇਸ ਚੀਜ਼ ਦੀ ਕੀ ਪਾ ਸਕਦੇ ਹੋ?
ਉਹ ਇਹੋ ਇਲਾਕੇ 'ਚ ਰਹਿੰਦੇ ਆ ਕਿਤੇ ਕਿ ਕਿਤੇ ਦੂਰ ਰਹਿੰਦੇ ਆ ਜਾਂ ਉਹਨਾਂ ਨੂੰ ਕਿਸੇ ਨੇ ਭੜਕਾਇਆ?
ਦੇਖੋ ਜੀ, ਇਹ ਜਿਹੜਾ ਘਰ ਹੈ, ਤੁਹਾਨੂੰ ਮੈਂ ਸਾਰਾ ਕੁਝ ਤੇ ਦੱਸਤਾ। ਇਹ ਜਿਹੜਾ ਘਰ ਹੈਗਾ, ਇਸ ਲੇਡੀ ਨੇ ਵਨੀਤ ਮਹਾਜਨ ਦੇ ਕਹਿਣ ਦੇ ਉੱਪਰ ਆਲਰੇਡੀ ਵੀ ਮੇਰੇ ਤੇ ਇਦਾਂ ਦੇ ਗੰਦੇ ਗੰਦੇ ਐਲੀਗੇਸ਼ਨ ਲਗਾ ਕੇ ਕੰਪਲੇਂਟਾਂ ਦਿੱਤੀਆਂ ਜਿਹੜੀਆਂ ਕਿ ਫਾਈਲ ਹੋ ਚੁੱਕੀਆਂ। ਇਹ ਮਤਲਬ ਸਾਨੂੰ ਹਰਾਸਮੈਂਟ ਕਰਨ ਲਈ, ਬਲੈਕਮੇਲ ਕਰਨ ਲਈ ਕਿਸੇ ਹੱਦ ਤੱਕ ਵੀ ਜਾ ਰਹੇ ਨੇ ਤੇ ਜਾ ਸਕਦੇ ਨੇ। ਅੱਗੇ ਤੁਸੀਂ ਜਾਣਦੇ ਹੋ ਕਿ ਇਹਨਾਂ ਚੀਜ਼ਾਂ ਕਰਕੇ ਹੀ ਅਨਿਲ ਜੋਸ਼ੀ ਜੀ ਹੋਣਾ ਨੇ ਵੀ ਕਿਹਾ ਸੀ ਕਿ ਇਹ ਵਕੀਲ ਜਿਹੜਾ ਬਲੈਕਮੇਲਰ ਆ।
ਪਰ ਉਹ ਕਹਿੰਦੇ ਵੀ ਸਾਡੇ ਕੋਲ ਪੂਰੀ ਐਵੀਡੈਂਸ ਹੈਗੀ ਨੇ।
ਦੇਖੋ ਜੀ, ਐਵੀਡੈਂਸ ਹੈਗੀ, ਉਹਦੇ ਲਈ ਦੇਖੋ ਕੋਰਟਾਂ ਵੀ ਬੈਠੀਆਂ, ਸਰਕਾਰੀ ਦਾਇਰੇ ਵੀ ਬੈਠੇ ਹੋਏ ਆ, ਪਰ ਮੀਡੀਆ ਨੂੰ ਝੂਠ ਬੋਲ ਕੇ ਤੇ ਆਪਾਂ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਨੇ। ਮੈਂ ਤੇ ਜੋ ਗੱਲ ਕਰ ਰਿਹਾ ਔਨ ਡਾਕੂਮੈਂਟ ਕਰ ਰਿਹਾ, ਤੁਹਾਡੇ ਸਾਹਮਣੇ ਰੱਖ ਰਿਹਾ ਸਾਰੇ। ਇਹ ਤੇ ਹੈ ਨਹੀਂ ਕੋਈ ਵੀ ਡਾਕੂਮੈਂਟ ਤੁਹਾਨੂੰ ਮੈਂ ਨਹੀਂ ਦਿਖਾਇਆ।
Okay okay
okay.
ਸਾਡਾ ਪ੍ਰਾਪਰਟੀ ਦਾ ਡਿਸਪਿਊਟ ਚੱਲਦਾ ਪਿਆ ਵਾ। ਮੈਂ ਇਹਨਾਂ ਨੂੰ 2018 'ਚ ਇਹਨਾਂ ਦੇ ਨਾਂ ਤੇ ਜੋ ਵੀ ਬੰਦਾ ਸੀਗਾ, ਇਹਨਾਂ ਦੇ ਫਾਦਰ ਨੇ ਨਹੀਂ ਕੁਝ ਕੀਤਾ, ਮੈਂ ਸਾਰਾ ਕੁਝ ਇਹਨਾਂ ਦੇ ਨਾਂ ਤੇ ਰਜਿਸਟਰੀਆਂ ਕਰਤੀਆਂ। ਇਹਨੇ ਜਿਹੜੀ ਮੇਰੇ ਨਾਂ ਦੀ ਰਜਿਸਟਰੀ ਸੀ, ਉਹਦਾ ਝੂਠਾ ਬਿਆਨਾ ਬਣਾ ਲਿਆ ਕਿ ਮੇਰੀ ਮਾਂ ਨੇ ਆਪਣੀ ਜਗ੍ਹਾ ਜਿਹੜੀ ਹੈ ਮੈਨੂੰ ਵੇਚ ਦਿੱਤੀ ਹੈ, ਜਿਹੜੀ ਕਿ ਕੋਰਟ ਦੇ ਵਿੱਚ ਕੇਸ ਵੀ ਚੱਲਦਾ ਪਿਆ ਔਰ ਸਾਬਤ ਵੀ ਹੋ ਗਿਆ। ਔਰ ਮੈਨੂੰ ਇੰਨਾ ਡਰਾਉਂਦਾ ਧਮਕਾਉਂਦਾ ਵਾ। ਮੈਂ ਇਹਨੂੰ ਵਕੀਲ ਇਸ ਕਰਕੇ ਨਹੀਂ ਸੀ ਬਣਾਇਆ ਕਿ ਮੈਨੂੰ ਕੋਰਟ ਕਚਹਿਰੀਆਂ ਦੇ ਵਿੱਚ ਪੇਸ਼ ਕਰੇ।
ਕੋਰਟ ਕਚਹਿਰੀਆਂ ਦੇ ਵਿੱਚ ਲੈ ਕੇ ਜਾਵੇ। ਮੈਂ ਜੋਬ ਕਰਦੀ ਰਹੀ ਹਾਂ ਸਰਕਾਰੀ ਗਵਰਨਮੈਂਟ ਕਾਲਜ ਫਾਰ ਵੂਮੈਨ ਦੇ ਵਿੱਚ। ਮੇਰੇ ਹਸਬੈਂਡ ਵੀ ਇਨਕਮ ਟੈਕਸ ਡਿਪਾਰਟਮੈਂਟ 'ਚ ਕੰਮ ਕਰਦੇ ਪਏ ਆ। ਅਸੀਂ ਦੋਵਾਂ ਨੇ ਲੋਨ ਲੈ ਕੇ ਬਿਲਡਿੰਗ ਬਣਾਈ ਹੋਈ ਹੈ, ਇੱਕ ਨੰਬਰ ਦੇ ਵਿੱਚ ਬਣਾਈ ਦੀ ਹੈ ਔਰ ਬੜੀ ਮਿਹਨਤ ਕੀਤੀ ਹੈ ਉਹਨਾਂ ਨੇ, ਜਿਹੜੇ ਕਿ 31 ਦਸੰਬਰ 2012 'ਚ ਐਕਸਪਾਇਰ ਹੋ ਗਏ ਆ। ਉਸ ਤੋਂ ਬਾਅਦ ਸਾਰਾ ਇਹਦੇ ਕੋਲ ਸੀਗਾ। ਮਨੀਤ ਮਹਾਜਨ ਔਰ ਮਨੀਸ਼ ਮਹਾਜਨ ਦੋਨੇ ਹੀ ਇਸ ਕਾਰੋਬਾਰ ਨੂੰ ਚਲਾਉਂਦੇ ਰਹੇ ਆ। ਅੱਜ ਜਦੋਂ ਕਿ ਇਹਨੇ 2022 ਦੇ ਵਿੱਚ, 5 ਜੂਨ 2022 ਦੇ ਵਿੱਚ ਆਪਣਾ ਜਿਹੜੀ ਸੋਨੀਆ ਨਾਂ ਦੀ ਲੇਡੀ ਹੈ, ਉਹਦੇ ਨਾਲ ਆਪਣੇ ਆਪ ਇਹਨੇ ਇਨਲੀਗਲ ਉਹਨੂੰ ਘਰ ਦੇ ਵਿੱਚ ਲਿਆ ਕੇ ਵਾੜਿਆ ਹੋਇਆ ਵਾ। ਇਹਨੇ ਕੋਰਟ ਦੇ ਵਿੱਚ ਆਪਣੀ ਕੋਰਟ ਮੈਰਿਜ ਕੀਤੀ ਹੈ ਜਾਂ ਗੁਰਦੁਆਰੇ ਕੀਤੀ, ਸਾਨੂੰ ਨਹੀਂ ਇਸ ਬਾਰੇ ਦੇ ਵਿੱਚ ਪਤਾ ਹੈਗਾ। ਜਿਹੜੀਆਂ ਸਾਡੀਆਂ ਸ਼ਿਕਾਇਤਾਂ ਕਰਦੀ ਪਈ ਹੈ, 2 ਸਾਲ ਜਿਹਨੂੰ ਆਈ ਨੂੰ ਹੋਇਆ ਵਾ, ਉਹਨੂੰ ਸਾਡੇ ਘਰ ਦੀ ਹਿਸਟਰੀ ਦਾ ਕਿੱਥੋਂ ਪਤਾ ਵਾ? ਇਹ ਸਾਰਾ ਮਨੀਤ ਮਹਾਜਨ ਔਰ ਸੰਦੀਪ ਜਿਹੜਾ ਇਹਦੇ ਨਾਲ ਮਿਲਿਆ ਹੋਇਆ ਵਾ, ਜਦੋਂ ਕਿ ਪਹਿਲੇ ਮੇਰਾ ਬੇਟਾ ਬਣਿਆ ਹੋਇਆ ਵਾ। ਇਹ ਸਾਰੀ ਇਹਨਾਂ ਦੋਵਾਂ ਦੀ ਮਿਲੀ ਭਗਤ ਹੈ ਔਰ ਜੋ ਵੀ ਕੰਮ ਕਰ ਰਹੇ ਆ, ਸਾਰਾ ਗਲਤ ਹੈ। ਇਹ ਆਪਣੀ ਮਾਂ ਨੂੰ ਡਰਾਉਂਦਾ ਹੈ, ਧਮਕਾਉਂਦਾ ਹੈ। ਇਹਨੇ ਮੈਨੂੰ ਧੱਕੇ ਮਾਰੇ ਆ, ਗਾਲਾਂ ਕੱਢਦਾ ਵਾ। ਇਹ ਮਾਂ ਇਸ ਕਰਕੇ ਬੱਚਿਆਂ ਨੂੰ ਨਹੀਂ ਪੜ੍ਹਾਉਂਦੀ। ਉਹ ਵੱਡੇ ਹੋ ਕੇ ਤੇ ਆਪਣੀ ਮਾਂ ਨੂੰ ਕੋਰਟ ਕਚਹਿਰੀਆਂ 'ਚ ਪੇਸ਼ ਕਰਨ, ਬਜਾਏ ਇਸ ਗੱਲ ਦੇ ਕਿ ਕੋਈ ਚੰਗੇ ਅਹੁਦੇ ਤੇ ਹੋਵੇ, ਚੰਗਾ ਕੰਮ ਕਰੇ ਤੇ ਮੇਰੀ ਮਾਂ ਦੀ ਇੱਜ਼ਤ ਬਣੇ। ਮੈਨੂੰ ਕੋਰਟ ਕਚਹਿਰੀਆਂ ਦੇ ਵਿੱਚ ਰੋਲਦਾ ਪਿਆ। ਇਹੋ ਜਿਹੇ ਪੁੱਤਰ ਬਿਨਾਂ ਕੀ ਥੋੜਿਆ ਹੋਇਆ ਵਾ।
ਓਕੇ, ਬਹੁਤਾ ਨਹੀਂ ਬੁਲਾਉਣਾ।